ਸੋ ਇਹਦੇ 'ਚ ਰਹਿ ਕੇ ਮੈਂ ਸੋਚਦਾ ਕਿ ਬਹੁਤ ਵੱਡੇ ਪੱਧਰ ਤੇ ਕੰਮ ਕਰ ਸਕਦੇ ਹਾਂ ਅਸੀਂ, ਸਟੇਟ ਵਾਸਤੇ ਵੀ, ਦੇਸ਼ ਵਾਸਤੇ ਵੀ, ਲੋਕਾਂ ਵਾਸਤੇ ਵੀ, ਔਰ ਜਿਹੜੀਆਂ ਸਕੀਮਾਂ ਹੈ ਸੈਂਟਰ ਦੀਆਂ, ਉਹਨਾਂ ਨੂੰ ਵੀ ਘਰ ਘਰ ਪਹੁੰਚਾਉਣ ਵਾਸਤੇ, ਔਰ ਜੋ ਸਾਡੀਆਂ ਸਟੇਟ ਦੀਆਂ ਪ੍ਰੋਬਲਮਸ ਹੈ, ਉਹਨੂੰ ਇੱਕ ਅੱਛੇ ਵਕੀਲ ਦਾ ਰੋਲ ਅਦਾ ਕਰਕੇ ਉਹਨੂੰ ਹੱਲ ਕਰਾਉਣ ਦੇ ਲਈ ਵੀ ਮਦਦ ਕਰ ਸਕਦੇ ਹਾਂ। ਇੱਥੇ ਜਿਹੜਾ ਪਲੇਟਫਾਰਮ ਹੈ, ਉਹ ਜੇ ਆਪਾਂ ਉਹਦੇ ਨਾਲ ਕੰਪੇਅਰ ਕਰੀਏ ਤਾਂ ਇਹ ਬਹੁਤ ਵੱਡਾ ਉਹਦੇ ਮੁਕਾਬਲੇ। ਸੋ ਇੱਕ ਵੱਡੇ ਪਲੇਟਫਾਰਮ ਤੇ ਰਹਿ ਕੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਸਕਦੇ ਆ, ਵਧੀਆ ਹੋਰ ਜਿੱਥੇ ਤੁਸੀਂ ਚਾਹੁੰਦੇ ਆ ਹੋਰ ਵਿਸ਼ਾਲ ਖੇਤਰ ਦੇ ਵਿੱਚ ਕੰਮ ਕਰ ਸਕਦੇ ਹੋ। ਆਪ ਜਿਹੜਾ ਕਿਸਾਨੀ ਦੇ ਨਾਲ ਸੰਬੰਧਿਤ ਹੈ, ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਹੈ। ਮੇਰੇ ਵਾਈਫ ਵੀ ਜਿਹੜੇ ਉਹ ਵੀ ਫੈਮਿਲੀ ਸਾਰੀ ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਹੈ। ਅਸੀਂ ਸਾਰੀਆਂ ਉਹ ਮੁਸ਼ਕਲਾਂ ਨੂੰ ਭਲੀ ਭਾਂਤ ਜਾਣਦੇ ਹਾਂ ਤੇ ਅਸੀਂ ਤਾਂ ਇਹ ਸਮਝਦੇ ਹਾਂ ਕਿ ਉਹਨਾਂ ਦਾ ਹੱਲ ਹੋਵੇ।
ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਜੋ ਬੇਟੇ ਹੈ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਪਤਨੀ ਨੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਸਾਡੇ ਨਾਲ ਗੁਰਪ੍ਰੀਤ ਸਿੰਘ। ਸਰ, ਕੀ ਕਹਿਣਾ ਚਾਹੋਗੇ, ਬੀਜੇਪੀ ਜੁਆਇਨ ਕੀਤੀ ਹੈ, ਪਿਛੋਕੜ ਅਕਾਲੀ ਦਲ ਤੋਂ ਰਿਹਾ ਵਾ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਸਾਰੇ ਪ੍ਰੈਸ ਦਾ, ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਔਰ ਸਾਰੀ ਲੀਡਰਸ਼ਿਪ ਦਾ ਜੋ ਇੱਥੇ ਆਏ। ਅੱਜ ਬੜਾ ਮੈਂ ਸਮਝਦਾ ਇਤਿਹਾਸਕ ਦਿਨ ਹੈ, ਜਿਹਦੇ 'ਚ ਬਹੁਤ ਇੱਕ ਲਾਰਜੈਸਟ, ਸਟਰੋਂਗੈਸਟ ਤੇ ਡਿਸਪਲਿਨ ਪਾਰਟੀ ਨੂੰ ਜਿਹੜਾ ਜੁਆਇਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੋ ਇਹਦੇ 'ਚ ਰਹਿ ਕੇ ਮੈਂ ਸੋਚਦਾ ਕਿ ਬਹੁਤ ਵੱਡੇ ਪੱਧਰ ਤੇ ਕੰਮ ਕਰ ਸਕਦੇ ਹਾਂ ਅਸੀਂ, ਸਟੇਟ ਵਾਸਤੇ ਵੀ, ਦੇਸ਼ ਵਾਸਤੇ ਵੀ, ਲੋਕਾਂ ਵਾਸਤੇ ਵੀ, ਔਰ ਜਿਹੜੀਆਂ ਸਕੀਮਾਂ ਹੈ ਸੈਂਟਰ ਦੀਆਂ, ਉਹਨਾਂ ਨੂੰ ਵੀ ਘਰ ਘਰ ਪਹੁੰਚਾਉਣ ਵਾਸਤੇ, ਔਰ ਜੋ ਸਾਡੀਆਂ ਸਟੇਟ ਦੀਆਂ ਪ੍ਰੋਬਲਮਸ ਹੈ, ਉਹਨੂੰ ਇੱਕ ਅੱਛੇ ਵਕੀਲ ਦਾ ਰੋਲ ਅਦਾ ਕਰਕੇ ਉਹਨੂੰ ਹੱਲ ਕਰਾਉਣ ਦੇ ਲਈ ਵੀ ਮਦਦ ਕਰ ਸਕਦੇ ਹਾਂ। ਕਿਉਂਕਿ ਜੋ ਵੀ ਇੱਕ ਕੇਂਦਰ ਹੈ, ਇੱਥੇ ਜੋ ਵੀ ਸਕੀਮ ਬਣਨੀ ਇੱਥੋਂ ਬਣਨੀ ਹੈ ਔਰ ਜੋ ਵੀ ਕੋਈ ਮਸਲੇ ਦਾ ਹੱਲ ਹੋਣਾ ਇੱਥੋਂ ਹੋਣਾ, ਤੇ ਉਹਨਾਂ ਨੂੰ ਸੰਜੀਦਗੀ ਨਾਲ ਕਰਾਉਣ ਵਾਸਤੇ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਜਿਹੜਾ ਭਾਰਤੀ ਜਨਤਾ ਪਾਰਟੀ ਦਾ, ਉਹਦੇ 'ਚ ਰਹਿ ਕੇ ਜਿੰਨਾ ਕੰਮ ਕਰ ਸਕਦੇ ਹਾਂ, ਕਿਉਂਕਿ ਹਮੇਸ਼ਾ ਹੀ ਅਸੀਂ ਤਾਂ ਜਿਹੜਾ ਸੋਸ਼ਲ ਵਰਕ ਦੇ ਵੱਲ ਧਿਆਨ ਦਿੱਤਾ, ਲੋਕਾਂ ਦੀ ਮਦਦ ਕਰਨ ਵਾਸਤੇ, ਉਹਨਾਂ ਦੇ ਜੀਵਨ ਨੂੰ ਅੱਛਾ ਬਣਾਉਣ ਵਾਸਤੇ, ਉਹਨਾਂ ਦੀ ਹਰ ਤਰ੍ਹਾਂ ਦੀ ਲੋੜਵੰਦ ਲੋਕਾਂ ਦੀ ਹਰ ਸਹਾਇਤਾ ਕਰਨ ਵਾਸਤੇ ਸਮਾਂ ਲਾਇਆ। ਸੋ ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਫੈਸਲਾ ਕਿ ਅੱਛੇ ਤਰੀਕੇ ਦੇ ਨਾਲ ਜਿਹੜੀ ਉਹ ਸੇਵਾ ਆਪਾਂ ਪੂਰੀ ਮਿਹਨਤ, ਲਗਨ ਤੇ ਇਮਾਨਦਾਰੀ ਦੇ ਨਾਲ ਨਿਭਾਉਣ ਦੇ ਲਈ ਵਚਨਬੱਧ ਹਾਂ।
ਕੀ ਕੋਈ ਟਿਕਟ ਦੀ ਉਮੀਦ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਤੇ ਤੁਹਾਨੂੰ ਆਪਣਾ ਕੋਈ ਫਿਊਚਰ ਨਜ਼ਰ ਨਹੀਂ ਆਇਆ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਕੀ ਹੁੰਦਾ, ਇੱਥੇ ਜਿਹੜਾ ਪਲੇਟਫਾਰਮ ਹੈ, ਉਹ ਜੇ ਆਪਾਂ ਉਹਦੇ ਨਾਲ ਕੰਪੇਅਰ ਕਰੀਏ ਤਾਂ ਇਹ ਬਹੁਤ ਵੱਡਾ ਉਹਦੇ ਮੁਕਾਬਲੇ। ਸੋ ਇੱਕ ਵੱਡੇ ਪਲੇਟਫਾਰਮ ਤੇ ਰਹਿ ਕੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਸਕਦੇ ਹੋ, ਵਧੀਆ ਹੋਰ ਜਿੱਥੇ ਤੁਸੀਂ ਚਾਹੁੰਦੇ ਆ ਹੋਰ ਵਿਸ਼ਾਲ ਖੇਤਰ ਦੇ ਵਿੱਚ ਕੰਮ ਕਰ ਸਕਦੇ ਹੋ।
Punjab 'ਚ ਬੀਜੇਪੀ ਲੀਡਰਾਂ ਦਾ ਬਹੁਤ ਮੇਨ ਇਲੈਕਸ਼ਨ ਆ ਤੇ ਉਹਦੇ ਕਰਕੇ ਵਿਰੋਧ ਵੀ ਹੋ ਰਿਹਾ ਕਿਸਾਨੀ ਅੰਦੋਲਨ ਦਾ ਕਰਕੇ, ਤੇ ਉਸ ਨੂੰ ਸਹਿਣ ਲਈ ਤਿਆਰ ਆ, ਮਾਨਸਿਕਤਾ ਬਣਾ ਲਈ?
ਇਹ ਦੇਖੋ, ਸਾਡੀ ਨਿਊ ਐਂਟਰੀ ਹੈ। ਅਸੀਂ ਤਾਂ ਆਪ ਜਿਹੜਾ ਕਿਸਾਨੀ ਦੇ ਨਾਲ ਸੰਬੰਧਿਤ ਹੈ, ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਹੈ।
ਮੇਰੇ ਵਾਈਫ ਵੀ ਜਿਹੜੇ ਉਹ ਵੀ ਫੈਮਿਲੀ ਸਾਰੀ ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਹੈ। ਅਸੀਂ ਸਾਰੀਆਂ ਉਹ ਮੁਸ਼ਕਲਾਂ ਨੂੰ ਭਲੀ ਭਾਂਤ ਜਾਣਦੇ ਹਾਂ ਤੇ ਅਸੀਂ ਤਾਂ ਇਹ ਸਮਝਦੇ ਹਾਂ ਕਿ ਉਹਨਾਂ ਦਾ ਹੱਲ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਅਸੀਂ ਇਹਦੇ ਵਿੱਚ ਹੋਵਾਂਗੇ ਤਾਂ ਅਸੀਂ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਹੀ ਜ਼ੋਰ ਪਾਵਾਂਗੇ ਕਿ ਤਾਂ ਕਿ ਇਹ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਖਿੱਚੋਤਾਣ ਨਾ ਰਵੇ, ਵਧੀਆ ਮਾਹੌਲ ਰਵੇ ਸਟੇਟ ਦਾ ਵੀ, ਸੈਂਟਰ ਦਾ ਵੀ, ਔਰ ਜੋ ਮੰਗਾਂ ਉਹਨਾਂ ਦੀ ਪੂਰਤੀ ਹੋਵੇ।
ਪਿਤਾ ਲਾਸਟ ਸਵਾਲ ਹੈ, ਪਿਤਾ ਜੀ ਵੀ ਆ ਸਕਦੇ ਆ?
ਆਉਣ ਵਾਲੇ ਸਮੇਂ ਦੇ ਵਿੱਚ ਇਸ ਤੇ ਵਿਚਾਰ ਕੀਤਾ ਜਾ ਸਕਦਾ ਹੈ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਬਕਾ ਮੰਤਰੀ, Punjab ਤੋਂ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਬੇਟੇ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਬੀਜੇਪੀ ਜੁਆਇਨ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਕਿਉਂ ਉਹਨਾਂ ਦਾ ਮਨ ਸੀਗਾ ਬੀਜੇਪੀ ਜੁਆਇਨ ਕਰਨ ਲਈ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਮੈਂ ਚਰਨਜੀਤ ਸਿੰਘ, ਲਿਵਿੰਗ ਇੰਡੀਆ, ਦਿੱਲੀ।